ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਦੀਨਾ ਕਾਂਗੜ ਦੀ ਧਰਤੀ ਤੇ ਪਹੁੰਚੇ, ਇੱਥੇ ਇੱਕ ਪੀਰਾਂ ਨੂੰ ਮੰਨਣ ਵਾਲਾ ਚੌਧਰੀ ਰਹਿੰਦਾ ਸੀ, ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਰੋਧ ਕਰਦਾ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਨਾ ਕਾਂਗੜ ਦੇ ਇਲਾਕੇ ਵੱਲ ਆਏ, ਇੱਥੇ ਭਾਈ ਸ਼ਮੀਰ ਤੇ ਉਹਨਾਂ ਦੇ ਭਰਾ ਗੁਰੂ ਮਹਾਰਾਜ ਦੀ ਸੇਵਾ ਕਰਦੇ, ਪ੍ਰਸਾਦਾ ਛਕਾਉਂਦੇ। ਇੱਕ ਦਿਨ ਗੁਰੂ ਜੀ ਨੂੰ ਜਦੋਂ ਭੋਜਨ ਛਕਾਇਆ, ਬੜੀ ਸੇਵਾ ਕੀਤੀ, ਭਾਈ ਸ਼ਮੀਰ ਜੀ ਕੋਲ ਆ ਕੇ ਖੜ੍ਹ ਗਏ। ਗੁਰੂ ਜੀ ਭੋਜਨ ਪ੍ਰਸਾਦਾ ਛਕ ਰਹੇ ਸਨ। ਪਾਣੀ ਦਾ ਕਟੋਰਾ ਭਰ ਕੇ ਦੇ ਦਿੱਤਾ। ਜਲ ਮਹਾਰਾਜ ਜੀ ਨੇ ਛਕਿਆ। ਭਾਈ ਸ਼ਮੀਰ ਨੇ ਹੱਥ ਜੋੜੇ, ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਤੁਸੀਂ ਮੈਨੂੰ ਆਪਣਾ ਸੀਤ ਪ੍ਰਸਾਦ ਦਿਓ, ਮੈਂ ਆਪ ਛਕਾਂਗਾ। ਗੁਰੂ ਜੀ ਕਹਿਣ ਲੱਗੇ, ਅਸੀਂ ਤੁਹਾਡੀ ਸੇਵਾ ਤੋਂ ਪ੍ਰਸੰਨ ਹਾਂ। ਜੇ ਤੁਸੀਂ ਇਹ ਸੀਤ ਪ੍ਰਸਾਦ ਲੈਣਾ ਚਾਹੁੰਦੇ ਹੋ, ਲਓ ਜੀ, ਇਹ ਹੁਣੇ ਹੀ ਇੱਥੇ ਛਕਣਾ ਕਰੋ। ਭਾਈ ਸ਼ਮੀਰ ਜੀ ਹੱਥ ਜੋੜ ਕੇ ਬੋਲੇ, ਨਹੀਂ ਮਹਾਰਾਜ ਜੀ, ਇਹ ਸੀਤ ਪ੍ਰਸਾਦ ਮੈਂ ਘਰ ਲੈ ਕੇ ਜਾਵਾਂਗਾ, ਸਾਰੇ ਪਰਿਵਾਰ ਨੂੰ ਛਕਾਵਾਂਗਾ, ਕਿਰਪਾ ਕਰੋ ਜੀ। ਗੁਰੂ ਜੀ ਨੇ ਭਾਈ ਸ਼ਮੀਰ ਨੂੰ ਸੀਤ ਪ੍ਰਸਾਦ ਦੇ ਦਿੱਤਾ। ਭਾਈ ਸ਼ਮੀਰ ਜੀ ਪ੍ਰਸਾਦ ਘਰ ਲੈ ਕੇ ਆਏ ਤੇ ਜਦੋਂ ਘਰੇ ਪਹੁੰਚੇ ਤਾਂ ਇਹਨਾਂ ਦਾ ਇੱਕ ਜੈਤੋ ਵਾਲਾ ਮਾਮਾ ਭਾਈ ਲੱਖੂ, ਜਿਹੜਾ ਪੀਰਾਂ ਨੂੰ ਮੰਨਣ ਵਾਲਾ ਸੀ, ਉਹਦਾ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਘਰ ਉੱਪਰ ਭਰੋਸਾ ਨਹੀਂ ਸੀ। ਕਹਿਣ ਲੱਗਾ, ਕੀ ਲੈ ਕੇ ਆਏ ਹੋ? ਭਾਈ ਸ਼ਮੀਰ ਨੇ ਕਿਹਾ, ਮਾਮਾ ਜੀ, ਮੈਂ ਤਾਂ ਗੁਰੂ ਜੀ ਦਾ ਸੀਤ ਪ੍ਰਸਾਦ ਲਿਆਇਆ ਹਾਂ ਤੇ ਸਾਰਿਆਂ ਨੂੰ ਵੰਡਣਾ ਚਾਹੁੰਦਾ ਹਾਂ। ਇਹਦੇ ਨਾਲ ਸਾਰਿਆਂ ਦਾ ਕਲਿਆਣ ਹੋਵੇਗਾ, ਮੁਕਤੀ ਹੋ ਜਾਵੇਗੀ। ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਉਹਨਾਂ ਦਾ ਸੀਤ ਪ੍ਰਸਾਦ ਹੈ ਜਿਨ੍ਹਾਂ ਨੇ ਸਾਰਾ ਸਰਬੰਸ ਵਾਰ ਦਿੱਤਾ। ਫਿਰ ਇਹਨਾਂ ਦੇ ਮਾਮਾ ਜੀ ਨੇ ਆਖਿਆ, ਦੇਖੋ, ਅਸੀਂ ਤਾਂ ਗੁੱਗਿਆਂ ਨੂੰ ਪੂਜਦੇ ਹਾਂ, ਪੀਰਾਂ ਨੂੰ ਮੰਨਦੇ ਹਾਂ। ਇਹ ਜਿਹੜਾ ਸਾਡਾ ਗੁੱਗਾ ਪੀਰਾ ਗੁੱਸੇ ਵਿੱਚ ਆ ਜਾਵੇਗਾ, ਘਰ ਦਾ ਨਾਸ ਹੋ ਜਾਵੇਗਾ। ਅਸੀਂ ਇਹ ਸਿੱਖਾਂ ਦੇ ਗੁਰੂ ਦਾ ਕੁਝ ਵੀ ਨਹੀਂ ਛਕ ਸਕਦੇ। ਸਾਡੇ ਪੀਰ ਬੜੇ ਕਦੀਮੀ ਨੇ, ਉਹ ਸਾਨੂੰ ਸਾਰਾ ਕੁਝ ਦਿੰਦੇ ਹਨ। ਅਸੀਂ ਗੁਰੂ ਤੋਂ ਕੀ ਲੈਣਾ ਹੈ? ਆਪਣੇ ਭਾਣਜੇ ਭਾਈ ਸ਼ਮੀਰ ਨੂੰ ਮਾਮਾ ਲੱਖੂ ਵਾਰ-ਵਾਰ ਕਹਿ ਕੇ ਸਮਝਾ ਰਿਹਾ ਤੇ ਭਾਈ ਸ਼ਮੀਰ ਦੀ ਸ਼ਰਧਾ ਤੋੜ ਦਿੱਤੀ ਤੇ ਆਪਣੇ ਮਨ ਵਿੱਚ ਗੱਲਾਂ ਕਰਨ ਲੱਗਾ ਕਿ ਮੈਂ ਤਾਂ ਗੁਰੂ ਤੋਂ ਪ੍ਰਸਾਦ ਮੰਗ ਕੇ ਲਿਆਇਆ ਸੀ, ਇਹਨੇ ਤਰਕ ਕੀਤਾ, ਵੱਡੇ ਭਾਗਾਂ ਨਾਲ ਸੀਤ ਪ੍ਰਸਾਦ ਮਿਲਿਆ ਸੀ, ਜਿਵੇਂ ਕਿਸੇ ਗਰੀਬ ਨੂੰ ਪਾਰਸ ਮਿਲ ਜਾਵੇ।
ਪਰ ਮੇਰਾ ਮਾਮਾ ਸਮਝਦਾ ਨਹੀਂ, ਸ਼ੰਕਾ ਕਰਦਾ ਹੈ। ਭਾਈ ਸ਼ਮੀਰ ਨੇ ਫਿਰ ਘਰੇ ਗੱਲ ਕੀਤੀ। ਭਾਈ ਲਖਮੀਰ ਸ਼ਮੀਰ ਨੂੰ ਕਹਿੰਦਾ, ਚਲੋ ਐਦਾਂ ਕਰਦੇ ਹਾਂ, ਮਾਮਾ ਵੀ ਸਾਡੇ ਵੱਡਿਆਂ ਦੀ ਥਾਂ ਹੈ, ਵਾਰ-ਵਾਰ ਕਹਿ ਰਿਹਾ ਹੈ, ਚੱਲ ਇਹਦੀ ਵੀ ਮੰਨ ਲੈਂਦੇ ਹਾਂ। ਥੋੜ੍ਹੇ ਸਮੇਂ ਲਈ ਗੁਰੂ ਜੀ ਵੱਲੋਂ ਦਿੱਤਾ ਸੀਤ ਪ੍ਰਸਾਦ ਮਿੱਟੀ ਪੁੱਟ ਕੇ ਉਹਦੇ ਵਿੱਚ ਦੱਬ ਦਿੰਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਸਾਦ ਕਿਸੇ ਨੂੰ ਪਛਾਣ ਨਹੀਂ ਆਵੇਗੀ, ਗੁਰੂ ਮਹਾਰਾਜ ਵੀ ਖੁਸ਼ ਹੋ ਜਾਣਗੇ, ਇੱਧਰੋਂ ਪੀਰ ਜੀ ਵੀ ਗੁੱਸਾ ਨਹੀਂ ਕਰਨਗੇ। ਸਾਧ ਸੰਗਤ ਜੀ, ਕਈ ਵਾਰੀ ਬੰਦੇ ਨੂੰ ਹੋ ਜਾਂਦਾ ਪੀਰਾਂ ਨੂੰ ਵੀ ਮੰਨਣਾ ਤੇ ਗੁਰੂਆਂ ਨੂੰ ਵੀ ਮੰਨਣਾ, ਗੁਰੂ ਮਹਾਰਾਜ ਨੂੰ ਵੀ ਖੁਸ਼ ਕਰਨਾ ਤੇ ਪੀਰ ਵੀ ਨਾ ਰੁੱਸ ਜਾਣ, ਤੇ ਐਵੇਂ ਫਿਰ ਦੋ ਬੇੜੀਆਂ ਵਿੱਚ ਕਈ ਵਾਰ ਬੰਦਾ ਸਵਾਰ ਹੋ ਜਾਂਦਾ, ਨਾ ਤਾਂ ਗੁਰੂ ਦਾ ਸਿੱਖ ਬਣਦਾ, ਨਾ ਪੀਰਾਂ ਦਾ ਮੁਰੀਦ ਬਣਦਾ। ਸਤਿਗੁਰੂ ਦੀ ਬਾਣੀ ਵਿੱਚ ਬਚਨ ਆਉਂਦਾ, ਹਰ ਏਕੋ ਦਾਤਾ ਸੇਵਿਆ ਹਰ ਇੱਕ ਧਿਆਈਏ, ਜੇ ਦੂਜੇ ਪਾਸੇ ਮੰਗੀਏ ਤਾਂ ਲਾਜ ਮੁਰਾਈਏ। ਇਸੇ ਤਰ੍ਹਾਂ ਸਾਨੂੰ ਇੱਕ ਹੀ ਕਿਸ਼ਤੀ ਵਿੱਚ ਸਵਾਰ ਹੋਣਾ ਚਾਹੀਦਾ ਤੇ ਉਸ 'ਤੇ ਹੀ ਯਕੀਨ ਭਰੋਸਾ ਰੱਖਣਾ ਚਾਹੀਦਾ। ਐਵੇਂ ਮਾਮੇ ਦੇ ਪਿੱਛੇ ਲੱਗ ਕੇ ਭਾਈ ਸ਼ਮੀਰ ਤੇ ਭਾਈ ਲਖਮੀਰ ਇਹਨਾਂ ਨੇ ਕੀ ਕੀਤਾ ਕਿ ਉਹ ਸੀਤ ਪ੍ਰਸਾਦ ਜੋ ਗੁਰੂ ਵੱਲੋਂ ਦਿੱਤਾ ਗਿਆ ਸੀ ਉਸ ਨੂੰ ਮਿੱਟੀ ਪੁੱਟ ਕੇ ਦੱਬ ਦਿੱਤਾ। ਪਰ ਭਾਈ ਸ਼ਮੀਰ ਚਾਹੁੰਦਾ ਨਹੀਂ ਸੀ, ਪਰ ਮਾਮਾ ਉਹਦਾ ਬੜਾ ਖੋਟਾ ਸੀ। ਉਹ ਖੋਟਾ ਬੰਦਾ ਹੁਣ ਖਰਾ ਕੰਮ ਥੋੜ੍ਹੀ ਕਰੇਗਾ। ਉਸਨੇ ਪ੍ਰਸਾਦ ਛਕਣ ਹੀ ਨਹੀਂ ਦਿੱਤਾ। ਤੇ ਕਿਸਮਤ ਤੋਂ ਬਿਨਾਂ ਕਈ ਵਾਰੀ ਚੀਜ਼ ਬੰਦੇ ਦੇ ਐਡੀ ਵੱਡੀ ਦਾਤ ਮਿਲਦੀ ਨਹੀਂ। ਇਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਦਾਤ ਐਵੇਂ ਥੋੜ੍ਹੀ ਮਿਲਣੀ ਸੀ। ਸੀਤ ਪ੍ਰਸਾਦ ਸੀ ਗੁਰੂ ਜੀ ਦਾ। ਦੇਖੋ ਸਭ ਕੁਝ ਗਵਾ ਲਿਆ। ਰਾਤ ਨੂੰ ਸੁੱਤੇ ਆ, ਸਵੇਰ ਹੋਈ ਆ, ਹੱਥ ਜੋੜ ਕੇ ਗੁਰੂ ਮਹਾਰਾਜ ਅੱਗੇ ਬੰਦਨਾ ਕੀਤੀ ਆ। ਭਾਈ ਸਮੀਰ ਦੀ ਦਿਲ ਦੀ ਧੜਕਣ ਵਧਣ ਲੱਗ ਪਈ। ਗੁਰੂ ਜੀ ਪੁੱਛਣ ਲੱਗੇ, ਭਾਈ ਪ੍ਰਸਾਦ ਲੈ ਕੇ ਚਲੇ ਗਏ ਸੀ, ਛਕਾ ਦਿੱਤਾ ਸੀ ਕਿ ਨਹੀਂ? ਭਾਈ ਸਮੀਰ ਜੀ ਨੇ ਗੁਰੂ ਜੀ ਨੂੰ ਕਿਹਾ, ਸੱਚੇ ਪਾਤਸ਼ਾਹ, ਸੱਚੀ ਗੱਲ ਕਹਾਂ, ਆਪ ਜੀ ਅੱਗੇ ਮੈਂ ਝੂਠ ਨਹੀਂ ਬੋਲਦਾ। ਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੈਤੋ ਤੋਂ ਮੇਰਾ ਮਾਮਾ ਜੀ ਆਏ, ਮਾਮਾ ਲੱਖੂ ਜੀ ਵੱਡੇ ਨੇ, ਉਹਨਾਂ ਦਾ ਬੜਾ ਸਤਿਕਾਰ ਹੈ। ਉਹਨਾਂ ਨੇ ਖਾਣ ਨਹੀਂ ਦਿੱਤਾ, ਕਹਿ ਰਹੇ ਸੀ ਇਹਨੂੰ ਨਾ ਖਾਓ, ਗੁੱਗਾ ਪੀਰ ਗੁੱਸਾ ਕਰ ਜਾਵੇਗਾ, ਘਰ ਵਿੱਚ ਜਿਹੜਾ ਧਨ ਹੈ ਉਹ ਚਲਿਆ ਜਾਵੇਗਾ, ਇਹ ਜਿਹੜਾ ਮਾਲ ਅਸਬਾਬ ਇਹ ਸਾਰਾ ਕੁਝ ਖਤਮ ਹੋ ਜਾਵੇਗਾ।
ਇਸ ਕਰਕੇ ਆਪ ਜੀ ਦਾ ਦਿੱਤਾ ਪ੍ਰਸਾਦ ਉਹ ਥਾਲ ਸਮੇਤ ਧਰਤੀ ਵਿੱਚ ਹੀ ਦੱਬ ਦਿੱਤਾ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਇਹ ਧਰਤੀ ਵਰਸਾਈ ਹੈ, ਦੇਖੋ ਕਰਮਾਂ ਵਾਲੀ ਹੈ ਧਰਤੀ, ਤੁਹਾਨੂੰ ਇਹ ਚੀਜ਼ ਦਾਤ ਮਿਲੀ, ਉਹ ਮੂਰਖ ਨੇ ਗਵਾ ਦਿੱਤੀ ਹੈ। ਤੁਸੀਂ ਅਨਾਜ ਦਾ ਅਦਬ ਨਹੀਂ ਕੀਤਾ। ਗੁਰੂ ਜੀ ਕਹਿੰਦੇ, ਇਹ ਅੰਨ ਦਾ ਸਤਿਕਾਰ ਕਰਨਾ ਚਾਹੀਦਾ ਹੈ। ਮਾੜੀ ਗੱਲ ਕੀਤੀ ਤੁਹਾਡੇ ਮਾਮਾ ਜੀ ਨੇ। ਦੇਖੋ, ਜੇ ਆਪਾਂ ਅਨਾਜ ਦਾ ਅਦਬ ਨਾ ਕਰੀਏ, ਕਾਲ ਪੈ ਜਾਂਦਾ ਹੈ। ਗੁਰੂ ਜੀ ਕਹਿੰਦੇ ਹਨ, ਭੱਦਰਸੈਨ ਰਾਜਾ, ਉਹਨਾਂ ਨੇ ਵੀ ਅੰਨ ਦਾ ਅਪਮਾਨ ਕੀਤਾ ਸੀ ਤੇ ਅੰਨ ਦਾ ਅਪਮਾਨ ਹੋਣ ਕਰਕੇ ਹੀ ਆਹ ਸਾਰਾ ਇਲਾਕਾ ਉਜਾੜ ਬਣ ਗਿਆ ਸੀ। ਅੱਜ ਵੀ ਮਾਲਵਾ ਇਹ ਜੰਗਲ ਹੀ ਜੰਗਲ, ਇਹ ਮਾਲਵਾ ਦੇਸ਼ ਉਜਾੜ ਜਾਣਿਆ ਜਾਂਦਾ ਹੈ। ਇਹ ਭੱਦਰਸੈਨ ਰਾਜੇ ਤੋਂ ਗਲਤੀ ਹੋਈ ਸੀ। ਉਦੋਂ ਇਹ ਸਮੇਂ ਦੋ ਨਦੀਆਂ ਭਟਲੀ ਤੇ ਚਿਤਰਾ ਚੱਲਦੀਆਂ ਸੀ, ਇਹ ਵਹਿਣੀਆਂ ਬੰਦ ਹੋ ਗਈਆਂ ਸੀ। ਗੁਰੂ ਜੀ ਕਹਿੰਦੇ, ਭਾਈ ਦੇਖੋ, ਅੰਨ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ। ਚਲੋ ਮਾਮਾ ਜੀ ਤੁਹਾਡੇ ਰਿਸ਼ਤੇ ਵਿੱਚੋਂ ਵੱਡੇ ਹਨ, ਪਰ ਇਹ ਅੰਨ ਦਾ ਸਤਿਕਾਰ ਨਹੀਂ ਕਿ ਉਹਨੂੰ ਤੁਸੀਂ ਧਰਤੀ ਵਿੱਚੋਂ ਦੱਬ ਦਿਓ। ਗੁਰੂ ਮਹਾਰਾਜ ਨੇ ਆਖਿਆ, ਕੋਈ ਗੱਲ ਨਹੀਂ ਸਤਿਗੁਰੂ ਜੀ ਹੁਣ ਰਹਿਮਤ ਕਰਨਗੇ, ਤੁਹਾਡੀ ਸੇਵਾ ਫਿਰ ਵੀ ਸਾਨੂੰ ਕਬੂਲ ਹੈ। ਮਾਲਵੇ ਦੀ ਧਰਤੀ ਵਿੱਚ ਬੜਾ ਅਨਾਜ ਹੋਇਆ ਕਰੇਗਾ, ਹੁਣ ਨਾਲੋਂ ਵੀ ਦੂਣਾ ਚੌਗੁਣਾ ਅੱਠ ਗੁਣਾ ਅਨਾਜ ਪੈਦਾ ਹੋਵੇਗਾ। ਸਤਿਗੁਰੂ ਮਹਾਰਾਜ ਜੀ ਨੇ ਇਸ ਤਰ੍ਹਾਂ ਆਖਿਆ, ਸਾਡਾ ਸੀਤ ਪ੍ਰਸਾਦ ਸੀ, ਉਹਦੇ ਕਰਕੇ ਇਸ ਸਥਾਨ ਨੂੰ ਹੁਣ ਰੋਕ ਲਿਆ, ਤੁਸੀਂ ਪਰਜਾ ਹੋ ਕੇ ਵਸੋਗੇ, ਇਹ ਮੈਂ ਜਾਣ ਲਿਆ ਹੈ। ਜੇ ਤੁਸੀਂ ਛਕ ਲੈਂਦੇ, ਇਹ ਇਲਾਕੇ ਦੇ ਰਾਜੇ ਬਣ ਜਾਣਾ ਸੀ। ਗੁਰੂ ਦਾ ਸੀਤ ਪ੍ਰਸਾਦ ਕੋਈ ਮਾੜੀ ਮੋਟੀ ਗੱਲ ਥੋੜ੍ਹੀ ਹੈ। ਸਾਧ ਸੰਗਤ ਜੀ, ਇੱਥੇ ਮਾਲਵਾ ਇਲਾਕਾ ਜਿੱਥੇ ਜਿੱਥੇ ਪ੍ਰਗਟ ਹੋਵੇਗਾ, ਬੇਅੰਤ ਸਿੰਘ ਪੈਦਾ ਹੋਣਗੇ, ਜਿਹੜੇ ਆਪਣੇ ਆਪ ਨੂੰ ਮਲਵਈ ਕਹਾਉਣਗੇ। ਭਾਈ ਸ਼ਮੀਰ ਜੀ, ਅਸੀਂ ਤੁਹਾਨੂੰ ਇੱਥੋਂ ਦਾ ਰਾਜ ਦੇਣਾ ਚਾਹੁੰਦੇ ਸੀ, ਪਰ ਤੁਸੀਂ ਖਾਲੀ ਰਹਿ ਗਏ ਹੋ। ਪਰ ਅਜੇ ਵੀ ਜੋ ਸੇਵਾ ਕਬੂਲ ਹੈ, ਕਲਿਆਣ ਹੋਵੇਗਾ। ਅਸਲ ਵਿੱਚ ਤੁਹਾਡੇ ਮਾਮਾ ਜੀ ਇਹ ਦਾਤ ਤੁਹਾਨੂੰ ਲੈਣ ਨਹੀਂ ਦੇ ਰਹੇ, ਉਹਨਾਂ ਨੂੰ ਹੁਣ ਰੋਗ ਲੱਗੇਗਾ। ਉਹਨਾਂ ਨੇ ਆਪਣੀ ਜੀਭ ਨਾਲ ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕੀਤੀ ਹੈ, ਉਹਨਾਂ ਨੂੰ ਕੋਹੜ ਹੋ ਜਾਵੇਗਾ, ਦੁੱਖ ਵੀ ਭੋਗਣਾ ਪਵੇਗਾ। ਇਹ ਰੋਗ ਉਹਨਾਂ ਦੀ ਬੰਸ਼ ਨੂੰ ਵੀ ਹੋਵੇਗਾ। ਕਵੀ ਭਾਈ ਸੰਤੋਖ ਜੀ ਕਹਿੰਦੇ ਹਨ ਕਿ ਅਸੀਂ ਆਪ ਸੁਣਿਆ, ਹੁਣ ਤੱਕ ਜਿਹੜੀ ਉਹਦੀ ਬੰਸ਼ ਹੈ ਉਹਨਾਂ ਨੂੰ ਕੋਹੜ ਦਾ ਵੱਡਾ ਰੋਗ ਲੱਗਾ, ਹੁਣ ਤੱਕ ਉਹ ਰੋਗ ਚੱਲੀ ਜਾਂਦਾ ਹੈ। ਇਹ ਹੁੰਦੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੀ ਤਾਕਤ।
ਗੁਰੂ ਜੀ ਨੇ ਭਾਈ ਸ਼ਮੀਰ ਦੀ ਸੇਵਾ ਦੇਖੀ, ਲਖਮੀਰ ਦੀ ਸੇਵਾ ਦੇਖੀ ਤੇ ਗੁਰੂ ਜੀ ਨੇ ਆਖਿਆ, ਭਾਈ ਕੋਈ ਗੱਲ ਨਹੀਂ, ਤੁਹਾਨੂੰ ਫਿਰ ਵੀ ਤੁਹਾਡਾ ਪਰਿਵਾਰ ਸੁਖੀ ਵਸੇਗਾ। ਇੱਕ ਦਿਨ ਭਾਈ ਸ਼ਮੀਰ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਕਹਿਣ ਲੱਗੇ, ਭਾਈ ਸਾਹਿਬ ਜੀ, ਜੋ ਵੀ ਚਾਹੁੰਦੇ ਹੋ ਮੰਗ ਲਵੋ, ਸ਼ੰਕਾ ਰਹਿਤ ਹੋ ਕੇ ਮੰਗੋ। ਭਾਈ ਸ਼ਮੀਰ ਜੀ ਹੱਥ ਜੋੜ ਕੇ ਆਖਣ ਲੱਗੇ, ਸੱਚੇ ਪਾਤਸ਼ਾਹ ਜੀ, ਦਾਤ ਦੇਣ ਹੀ ਲੱਗੇ ਹੋ ਤਾਂ ਚੁਰਾਸੀ ਦਾ ਗੇੜਾ ਖਤਮ ਕਰ ਦਿਓ। ਗੁਰੂ ਜੀ ਇੱਕਦਮ ਸ਼ਾਂਤ ਹੋ ਗਏ। ਇੱਕ ਦੋ ਦਿਨ ਬਾਅਦ ਫਿਰ ਦੇਖਿਆ ਕਿ ਭਾਈ ਸ਼ਮੀਰ ਜੀ ਬੜੀ ਸੇਵਾ ਕਰ ਰਹੇ ਹਨ। ਗੁਰੂ ਜੀ ਨੇ ਉਹਨਾਂ ਨੂੰ ਫਿਰ ਕੋਲ ਬੁਲਾਇਆ, ਫਿਰ ਆਖਿਆ, ਮਨ ਭਾਉਂਦਾ ਮੰਗੋ। ਭਾਈ ਸ਼ਮੀਰ ਜੀ ਨੇ ਗੁਰੂ ਜੀ ਨੂੰ ਆਖਿਆ, ਭਵਜਲ ਵਿੱਚੋਂ ਫੇਰਾ ਮਹਾਰਾਜ ਇਹ ਦੁੱਖ ਹੈ, ਮੇਰੀ ਬਾਂਹ ਫੜੋ ਜੀ, ਇੰਨੀ ਕਿਰਪਾ ਕਰੋ। ਗੁਰੂ ਮਹਾਰਾਜ ਜੀ ਨੇ ਜਦੋਂ ਦੇਖਿਆ ਕਿ ਵਾਰੀ-ਵਾਰੀ ਇਹ ਚੁਰਾਸੀ ਦਾ ਚੱਕਰ ਮੁਕਾਉਣ ਨੂੰ ਕਹਿ ਰਹੇ ਹਨ, ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਤੁਹਾਡੇ ਤਾਂ ਹਲੇ ਬਹੁਤ ਜਨਮ ਹੋਣੇ ਹਨ, ਉਹਨਾਂ ਨੂੰ ਤੁਸੀਂ ਭਵਜਲ ਦੇ ਵਿੱਚ ਧਾਰਨ ਕਰਨਾ ਹੈ, ਇਹ ਕਿਵੇਂ ਨਿਬੇੜੇ ਜਾ ਸਕਦੇ ਹਨ, ਕਿੱਥੋਂ ਤੱਕ ਬਚਾਅ ਕਰਾਂਗੇ? ਕੋਈ ਹੋਰ ਮੰਗ ਲਵੋ, ਹੋਰ ਕਿੰਨੀਆਂ ਦਾਤਾਂ ਨੇ, ਰਾਜ ਭਾਗ ਦੁਬਾਰਾ ਮੰਗ ਲਵੋ, ਜੋ ਮੰਗਣਾ ਮੰਗ ਲਵੋ। ਅਸੀਂ ਤੁਹਾਡੀ ਸੇਵਾ ਤੋਂ ਪ੍ਰਸੰਨ ਹਾਂ, ਅਸੀਂ ਬਹੁਤ ਵਾਰੀ ਪਰਖਿਆ ਦਿਲ ਦੇ ਤੁਸੀਂ ਸੱਚੇ ਹੋ, ਪਰ ਤੁਸੀਂ ਆਪਣੀ ਘਾਲ ਕਮਾਈ ਨੂੰ ਸਫਲ ਕਰ ਲਵੋ। ਆਹ ਬਿਪਤਾ ਭਰੇ ਸਮੇਂ 'ਚ ਤੁਸੀਂ ਸਾਡੀ ਮਦਦ ਕੀਤੀ ਹੈ। ਸਿੰਘਾਂ ਨੂੰ ਪ੍ਰਸਾਦਾ ਛਕਾਇਆ। ਭਾਈ ਸ਼ਮੀਰ ਜੀ ਨੇ ਹੱਥ ਜੋੜੇ ਹੋਏ ਹਨ ਤੇ ਕਹਿਣ ਲੱਗੇ, ਮੇਰੀ ਗਤੀ ਕਰ ਦੇਵੋ, ਹੋਰ ਕੋਈ ਇੱਛਾ ਨਹੀਂ ਹੈ ਮੇਰੀ। guru gobind singh ji ਇੱਥੇ ਪਰਖਣਾ ਚਾਹੁੰਦੇ ਸਨ ਕਿ ਕਿਤੇ ਭਾਈ ਸ਼ਮੀਰ ਦਾ ਮਨ ਡੋਲਦਾ ਤਾਂ ਨਹੀਂ। ਇਸ ਵਾਰੀ ਵੀ ਗੁਰੂ ਜੀ ਨੇ ਟਾਲ ਦਿੱਤਾ। ਕਈ ਦਿਨਾਂ ਬਾਅਦ ਫਿਰ ਪ੍ਰਸੰਨ ਹੋਏ। ਭਾਈ ਸ਼ਮੀਰ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਨੂੰ ਆਪ ਜੀ ਦੇ ਨੇੜੇ ਦੀ ਪਦਵੀ ਦੇ ਦੇਵੋ, ਸਤਿਗੁਰੂ ਜੀ ਰਹਿਮਤ ਕਰੋ ਮੇਰੇ ਤੇ। ਗੁਰੂ ਜੀ ਨੇ ਜਦੋਂ ਦੇਖਿਆ ਭਾਈ ਸ਼ਮੀਰ ਜੀ ਵਾਰ-ਵਾਰ ਬੇਨਤੀਆਂ ਕਰੀ ਜਾਂਦੇ ਹਨ, ਹੋਰ ਜਨਮ ਮੈਂ ਨਾ ਧਾਰਨ ਕਰਾਂ। ਹੁਣ ਗੁਰੂ ਜੀ ਹੱਸ ਪਏ ਤੇ ਕਹਿੰਦੇ, ਫਿਰ ਦੇ ਹੀ ਦਵਾਂਗੇ ਜੋ ਮੰਗਦੇ ਹੋ ਵਾਰ-ਵਾਰ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਸਵੇਰੇ ਹੀ ਆ ਜਾਵੋ, ਇਹ ਦਾਤ ਮਿਲ ਜਾਵੇਗੀ। ਇਹ ਸੁਣ ਕੇ ਭਾਈ ਸ਼ਮੀਰ ਨੇ ਬੰਦਨਾ ਕੀਤੀ ਤੇ ਘਰ ਚਲੇ ਗਏ। ਹੁਣ ਘਰ ਵਿੱਚ ਪ੍ਰਸਾਦਾ ਛਕਿਆ, ਸ਼ੁਕਰ ਕੀਤਾ ਗੁਰੂ ਗੋਬਿੰਦ ਸਿੰਘ ਜੀ ਦਾ, ਮਨ ਵਿੱਚ ਭਾਵਨਾ ਹੈ ਤੇ ਰਾਤ ਨੂੰ ਸੌਂ ਗਏ। ਜਦ ਭਾਈ ਸ਼ਮੀਰ ਜੀ ਸੁੱਤੇ ਤਾਂ ਅਦਭੁਤ ਅਨੇਕ ਪ੍ਰਕਾਰ ਦੇ ਸੁਪਨੇ ਦੇਖੇ। ਸੁਪਨਿਆਂ ਦੇ ਵਿੱਚ ਜੀਵ ਜੰਤੂਆਂ ਦੇ ਜਨਮ ਮਰਨ ਦੀ ਪ੍ਰਕਿਰਿਆ ਦੇਖੀ।
ਗੁਰੂ ਮਹਾਰਾਜ ਜੀ ਨੇ ਭਾਈ ਸ਼ਮੀਰ ਜੀ ਨੂੰ ਚੁਰਾਸੀ ਲੱਖ ਜੂਨਾਂ ਦਾ ਬਿਰਤਾਂਤ ਸਾਰੇ ਦਾ ਸਾਰਾ ਸੁਪਨੇ ਵਿੱਚ ਦਿਖਾ ਦਿੱਤਾ। ਸੁਪਨੇ ਅਕਸਰ ਸੱਚ ਤਾਂ ਨਹੀਂ ਹੁੰਦੇ, ਪਰ ਇਹ ਜਿਹੜਾ ਸੁਪਨਾ ਆਇਆ ਇਹ ਸੱਚ ਹੋ ਚੁੱਕਾ ਸੀ। ਭਾਈ ਸ਼ਮੀਰ ਨੂੰ ਕਿਵੇਂ ਪਤਾ ਲੱਗਿਆ? ਕਿਉਂਕਿ ਇਸਨੇ ਸੁਪਨੇ ਵਿੱਚ ਬਹੁਤ ਚੀਜ਼ਾਂ ਦੇਖੀਆਂ, ਬੜੇ ਰੂਪ ਧਾਰਨ ਕੀਤੇ। ਹੈਰਾਨ ਹੋ ਕੇ ਭਾਈ ਸ਼ਮੀਰ ਜੀ ਦੀ ਅੱਖ ਖੁੱਲ੍ਹੀ ਤੇ ਦੇਖਿਆ ਵੀ ਇਹ ਕੀ ਸੁਪਨੇ ਹਨ, ਪਹਿਲਾਂ ਕਦੇ ਇੱਦਾਂ ਦੇ ਨਹੀਂ ਆਏ, ਇੰਨਾ ਕੁਝ ਦੇਖ ਲਿਆ ਇੱਕ ਸੁਪਨੇ ਦੇ ਵਿੱਚ। ਕੁਝ ਸਮੇਂ ਬਾਅਦ ਜਦੋਂ ਦਾਤਣ ਕਰਨ ਲੱਗੇ ਤਾਂ ਮਨ ਵਿੱਚ ਸੁਪਨੇ ਬਾਰੇ ਸੋਚੀ ਗਿਆ। ਦਾਤਣ ਕਰਦੇ ਹੋਏ ਦੰਦਾਂ ਵਿੱਚੋਂ ਪੀਲੂ ਦੇ ਫਸੇ ਬੀਜ ਨਿਕਲੇ। ਹੈਰਾਨ ਹੋ ਗਿਆ ਤੇ ਕਹਿੰਦਾ, ਪੀਲੂ ਤਾਂ ਸੁਪਨੇ ਵਿੱਚ ਖਾਧੇ ਸਨ, ਇਹ ਸੱਚ ਕਿਵੇਂ ਹੋ ਗਏ? ਮੇਰੇ ਨਾਲ ਰਾਤ ਸੁਪਨੇ ਵਿੱਚ ਕੀ ਹੋਇਆ? ਫਿਰ ਤੇਜ਼ੀ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਆ ਗਿਆ। ਗੁਰੂ ਜੀ ਦੇ ਚਰਨਾਂ 'ਤੇ ਆਪਣਾ ਸਿਰ ਰੱਖਿਆ। ਗੁਰੂ ਜੀ ਨੇ ਪੁੱਛਿਆ, ਭਾਈ ਕੀ ਗੱਲ ਹੋ ਗਈ? ਨਾਲ ਹੀ ਗੁਰੂ ਜੀ ਕਹਿੰਦੇ, ਸੋਚੋ ਨਹੀਂ, ਬਸ ਆਨੰਦ ਵਿੱਚ ਰਹੋ। ਭਾਈ ਸ਼ਮੀਰ ਜੀ, ਤੁਹਾਡਾ ਭਲਾ ਹੋ ਗਿਆ ਹੈ, ਇੱਕੇ ਰਾਤ ਵਿੱਚ ਹੀ ਨਿਬੇੜਾ ਹੋ ਗਿਆ। ਤੁਸੀਂ ਮੰਗਦੇ ਸੀ ਨਾ ਕਿ ਚੁਰਾਸੀ ਕੱਟ ਦਿਓ ਮਹਾਰਾਜ, ਇਹਦੀ ਮਾਰ ਬੜੀ ਭੈੜੀ ਹੁੰਦੀ ਹੈ, ਇਹਦੇ ਤੋਂ ਬਚਾ ਲਵੋ। ਤੇ ਗੁਰੂ ਜੀ ਨੇ ਆਖਿਆ ਕਿ ਅਸੀਂ ਤਾਂ ਕਿਰਪਾ ਕੀਤੀ ਹੈ, ਬਾਬਾ ਨਾਨਕ ਜੀ ਨੇ ਤੁਹਾਡੇ 'ਤੇ ਰਹਿਮਤਾਂ ਕਰੀਆਂ ਹਨ। ਭਾਈ ਸ਼ਮੀਰ ਜੀ ਕਹਿੰਦੇ, ਗੁਰੂ ਜੀ ਮੈਨੂੰ ਸਾਰੀ ਗੱਲ ਦੱਸ ਦਿਓ, ਮੈਨੂੰ ਸੁਪਨਾ ਆਇਆ, ਮੈਂ ਜਾਣ ਲਿਆ। ਪੀਲੂ ਮੈਂ ਸੁਪਨੇ 'ਚ ਖਾਧੇ ਤੇ ਦੰਦਾਂ ਵਿੱਚ ਪੀਲੂ ਦੇ ਬੀਜ ਸੱਚੀ ਫਸ ਗਏ। ਗੁਰੂ ਜੀ ਇਹ ਕਿਵੇਂ ਹੋ ਸਕਦਾ ਹੈ? ਗੁਰੂ ਜੀ ਕਹਿੰਦੇ, ਭਾਈ ਅਸਲ ਵਿੱਚ ਤੁਹਾਡੇ ਐਵੇਂ ਦੇ ਕਈ ਜਨਮ ਹੋਣੇ ਸੀ ਜੋ ਲਿਖੇ ਹੋਏ ਸੀ ਪਰਮਾਤਮਾ ਦੇ। ਸੁਪਨੇ ਵਿੱਚ ਹੀ ਅਸੀਂ ਸਾਰੇ ਜਨਮ ਭੁਗਵਾ ਦਿੱਤੇ ਹਨ। ਉਹ ਸਾਰਾ ਕੁਝ ਤੁਸੀਂ ਸੁਪਨੇ ਵਿੱਚ ਹੀ ਭੋਗ ਲਿਆ। ਇਸ ਕਰਕੇ ਉਹ ਸਮੇਂ ਦੀ ਤੈਨੂੰ ਸੋਝੀ ਕਰਵਾ ਦਿੱਤੀ ਹੈ। ਚੁਰਾਸੀ ਦਾ ਗੇੜਾ ਤੇਰਾ ਮੁੱਕ ਗਿਆ ਹੈ। ਗੁਰੂ ਮਹਾਰਾਜ ਜੀ ਕਹਿੰਦੇ, ਭਾਈ ਸਮੀਰ ਜੀ, ਤੁਸੀਂ ਵਾਰ-ਵਾਰ ਇਹੀ ਮੰਗਦੇ ਰਹੇ, ਸੇਵਾ ਕਰਦੇ ਰਹੇ ਕਿ ਮੇਰੀ ਚੁਰਾਸੀ ਕੱਟ ਦਿਓ। ਇਹ ਸੇਵਾ ਦਾ ਤੈਨੂੰ ਮੇਵਾ ਮਿਲਿਆ ਹੈ।
ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।